ਕਿਹਾ, ਕਹਿੰਦੇ ਬਹਿ ਜਾ, ਤੈਨੂੰ ਇੱਕ ਸਵਾਲ ਪੁੱਛਦੇ ਆ। ਕਹਿੰਦੇ ਪੁੱਛੋ ਜੀ। ਕਹਿੰਦੇ ਤੂੰ ਦੁਖੀ ਆ ਨਾ, ਇਹ ਦੱਸ, ਜੇ ਰਾਤੀ ਅੱਜ ਤੈਨੂੰ ਸੁਪਨਾ ਆਵੇ, ਤੇਰੇ ਮਗਰ ਸ਼ੇਰ ਲੱਗਿਆ ਹੋਵੇ, ਅੱਗੇ ਖੂਹ ਹੋਵੇ, ਤਾਂ ਤੂੰ ਕੀ ਕਰੇਂਗਾ? ਕਹਿੰਦਾ ਬਾਬਾ ਜੀ, ਮੈਂ ਤੇ ਕਹਿ ਰਿਹਾ ਵੀ ਮੈਂ ਬੜਾ ਦੁਖੀ ਆ, ਤੁਸੀਂ ਕਹਿੰਦੇ ਹੋ ਵੀ ਜੇ ਤੇਰੇ ਸੁਪਨੇ 'ਚ ਸ਼ੇਰ ਆਵੇ, ਅੱਗੇ ਖੂਹ ਹੋਵੇ ਤਾਂ ਕੀ ਕਰੇਂਗਾ? ਕਹਿੰਦੇ ਤੇਰੀ ਗੱਲ ਦਾ ਜਵਾਬ ਹੈ। ਮਹਾਂਪੁਰਸ਼ ਕਹਿੰਦੇ ਦੱਸ। ਕਹਿੰਦਾ ਜੀ ਮੈਨੂੰ ਨਹੀਂ ਪਤਾ ਪਿੱਛੇ ਸ਼ੇਰ ਲੱਗਿਆ ਤੇ ਅੱਗੇ ਖੂਹ ਹੈ, ਕੀ ਕਰਾਂਗਾ? ਸੁਪਨਾ ਚੱਲਦਾ ਪਿਆ ਤੇ ਆਪਣੇ ਆਪ ਨੂੰ ਕਿਵੇਂ ਬਚਾਏਗਾ? ਤੇ ਮਹਾਂਪੁਰਸ਼ ਹੱਸ ਕੇ ਕਹਿੰਦੇ, ਜੇ ਸੁਪਨੇ 'ਚ ਜਾਗ ਗਿਆ ਤਾਂ ਸਮਝ ਲੈ ਸ਼ੇਰ ਤੋਂ ਵੀ ਬਚ ਗਿਆ ਤੇ ਖੂਹ ਤੋਂ ਵੀ। ਜੇ ਜਾਗ ਆ ਗਈ, ਸ਼ੇਰ ਤੋਂ ਵੀ ਬਚ ਗਿਆ ਤੇ ਖੂਹ ਤੋਂ ਵੀ। ਅੱਜ ਦੁੱਖਾਂ ਰੂਪੀ ਸ਼ੇਰ, ਬਿਮਾਰੀਆਂ ਰੂਪੀ ਖੂਹ ਆ ਸਾਡੇ ਜੀਵਨ ਦੇ ਵਿੱਚ ਚੱਲਦਾ ਪਿਆ।